ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਜਿਹੜੀ ਆਪਣੀ ਵਿਜ਼ਿਟ ਆ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਭਾਜੀ ਦਲੇਰ ਸਿੰਘ ਬਾਠ ਦੇ ਕੋਲ। ਦਲੇਰ ਸਿੰਘ ਬਾਠ ਦਾ ਜਿਹੜੇ ਦੋਸਤੋ ਮੋਸਟਲੀ ਵੀਰ ਜਾਣਦੇ ਹੋ ਸਾਰੇ, ਪਸ਼ੂ ਵਪਾਰ ਦਾ ਕੰਮ ਵੀ ਆ ਤੇ ਪਸ਼ੂ ਜਿਹੜੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਅੱਜ ਹਰ ਵਾਰ ਦੀ ਤਰ੍ਹਾਂ ਦੋਸਤੋ ਨੀਲੀ ਰਾਵੀ ਦੇ ਨਗੀਨੇ ਆਪਾਂ ਕਵਾਂਗੇ, ਕਿਉਂਕਿ ਪਸ਼ੂ ਜਿਹੜੇ ਦੋਸਤੋ ਨਗੀਨੇ ਹੀ ਆ, ਜਿਹੜੇ ਦੁੱਧ ਬਾਅਦ ਆਪਣੇ ਨੂੰ ਬਿਲਕੁਲ ਜਿਹੜਾ ਦਿੰਦੇ ਆ ਦੋਸਤੋ। ਠੀਕ ਆ ਜੀ, ਡੇਅਰੀ ਫਾਰਮਿੰਗ ਦਾ ਜਿਹੜਾ ਅੱਗੇ ਧੰਦਾ ਚੱਲਦਾ, ਕੰਮ ਕਾਰ ਚੱਲਦਾ, ਤੇ ਨਗੀਨੇ ਕੱਲੀ ਕਹਿਣ ਦੀ ਗੱਲ ਨਹੀਂ ਵੀ ਨਗੀਨੇ ਤੁਹਾਨੂੰ ਬਿਲਕੁਲ ਦਿਖਾਈ ਵੀ ਦੇਣਗੇ। ਨੀਲੀ ਰਾਵੀ ਦੀਆਂ ਜਿਹੜੀਆਂ ਦੋਸਤੋ ਮੱਝਾਂ ਹੋਣਗੀਆਂ ਤੇ ਹਰ ਵਾਰ ਦੀ ਤਰ੍ਹਾਂ ਇੱਕ ਦੋ ਦੋ ਤਿੰਨ ਨਗ ਜਿਹੜੇ ਉਹ ਜ਼ਰੂਰ ਹੁੰਦੇ ਆ ਵੀਡੀਓ ਦੇ ਵਿੱਚ। ਭਾਜੀ ਦਲੇਰ ਸਿੰਘ ਬਾਠ ਬਿਲਕੁਲ ਜਿਹੜੀ ਡਿਮਾਂਡ ਪੂਰੀ ਕਰਦਾ ਹਰ ਵਾਰ ਦੀ ਤਰ੍ਹਾਂ, ਇਸ ਵਾਰ ਬਿਲਕੁਲ ਤਸੱਲੀ ਦੇ ਨਾਲ ਦਿਖਾ ਦਾਂਗੇ। ਦੋ ਢੁਕੀਆਂ ਮੱਝਾਂ ਬਿਲਕੁਲ ਸਾਹਮਣੇ ਖੜੀਆਂ ਨੇ, ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਭਾਜੀ ਦਲੇਰ ਸਿੰਘ ਬਾਠ ਦੇ ਕੋਲੋਂ। ਅੱਜ ਛੱਬੀ ਮਈ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ। ਇੱਕ ਮੱਝ ਸੂਈ ਸਵਾਈ ਆ, ਇੱਕ ਨੀਲੀ ਰਾਵੀ ਦੀ ਬਿਲਕੁਲ ਵਾਈਟ ਫੇਸ ਦੇ ਵਿੱਚ ਢੁੱਕੀ ਆ, ਤਿਆਰੀ ਦੇ ਵਿੱਚ ਆ। ਤੇ ਟਾਈਮ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ ਜੀ, ਤਿੰਨ ਵੱਜ ਕੇ ਉਣਾਹਠ ਨੇੜੇ ਤੇੜੇ ਦਾ ਦੋਸਤੋ, ਬਿਲਕੁਲ ਚਾਰ ਵਜੇ ਦਾ ਟਾਈਮ ਹੋ ਗਿਆ ਸ਼ਾਮ ਦਾ, ਸ਼ਾਮ ਦਾ ਸਮਾਂ। ਤੇ ਗੱਲਬਾਤ ਆਜੋ ਆਪਾਂ ਕਰਦੇ ਹਾਂ ਭਾਜੀ ਦਲੇਰ ਸਿੰਘ ਬਾਠ ਦੇ ਨਾਲ, ਪੁੱਛ ਲੈਂਦੇ ਹਾਂ ਵੀ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ ਵੀਰ ਜੀ।
ਰਾਜਵੀਰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਭਰਾ ਮੇਰੀ ਵੀਡੀਓ ਵੇਖਦੇ ਆ, ਮੈਨੂੰ ਉਹਨਾਂ ਵੱਲੋਂ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਕਾਇਮ ਸਿਹਤਾਂ ਰਾਜੀ ਬਾਜੀ?
ਚੜ੍ਹਦੀ ਚੜ੍ਹਦੀ ਕਲਾ।
ਠੀਕ ਆ ਜੀ।
ਹਾਂਜੀ
ਤੇ ਅੱਜ ਭਾਜੀ ਬਾਠ ਜੀ ਇੱਕ ਤਾਂ ਨੀਲੀ ਰਾਵੀ ਦੀ ਪਿਓਰ ਮੱਝ ਆਪਾਂ ਇਹ ਲੈ ਆਂਦੀ ਜੀ।
ਹਾਂਜੀ।
ਠੀਕ ਆ, ਹੈਵੀ ਬੋਡੀ weight ਦੀ ਆ, ਸਰੀਰਕ ਬਣਤਰ ਵੀ ਬੜੀ ਭਾਰੀ ਹੈ ਮੱਝ ਦੀ।
ਆ ਨਹੀਂ, ਸੋਹਣੀ ਹੈ ਜਿੰਨੀ ਮੈਂ ਸਾਰੇ ਗੱਲੋਂ ਹੀ ਪੂਰੀ ਹੈ ਮੱਝ।
ਠੀਕ ਆ, ਠੀਕ ਆ।
ਹਾਂਜੀ।
ਇੱਕ ਇਹ ਦਿਖਾ ਦਾਂਗੇ ਤੇ ਇੱਕ ਦੂਜੇ ਨੰਬਰ ਤੇ ਆਪਾਂ ਇਹ ਦਿਖਾਵਾਂਗੇ, ਤਾਜ਼ੀ ਸੂਈ ਹੈ ਜੀ,
ਆ ਇਹਨੂੰ ਉਹੀ ਹਲੇ ਪੰਦਰਾਂ ਕੁ ਦਿਨ ਸੂਈ ਨੂੰ।
ਪੰਦਰਾਂ ਕੁ ਦਿਨ, ਮੇਲ ਕਾਫ ਥੱਲੇ ਹੈ ਨਾ ਜੀ, ਥੱਲੇ ਕੱਟਾ, ਬੂਰਾ ਕੱਟਾ।
ਹੂੰ। ਹਾਂ, ਬੂਰਾ ਕੱਟਾ ਮਗਰ। ਹੂੰ।
ਕਰ ਲਾਂਗੇ ਗੱਲ ਪੂਰੀ। ਤੇ ਆਜੋ ਪਹਿਲੇ ਨੰਬਰ ਤੇ ਆਪਾਂ ਇੱਥੋਂ ਸਟਾਰਟ ਕਰੀਏ ਜੀ। ਇਹ ਮੱਝ ਪੂਰੀ ਇਨਫੋਰਮੇਸ਼ਨ ਆਪਣੇ ਭਰਾਵਾਂ ਨਾਲ ਸਾਂਝੀ ਕਰੀਏ ਜੀ। ਸੂਆ ਕਿੰਨਵਾਂ ਸੂਣ ਜਾ ਰਹੀ ਹੈ ਤੇ ਦਿਨ ਹਜੇ ਕਿੰਨੇ ਕੁ ਲੈ ਜੀ?
ਇਹ ਰਾਜਵੀਰ ਦੂਸਰੇ ਸੂਏ ਸੂਣ ਜਾ ਰਹੀ ਆ ਤੇ ਦਿਨ ਕੋ ਪੰਜ ਤੋਂ ਛੇ ਦਿਨ ਲੈ ਜੂਗੀ।
ਅੱਛਾ ਜੀ, ਪੰਜ ਤੋਂ ਛੇ ਕੁ ਦਿਨ।
ਹਾਂਜੀ।
ਠੀਕ ਆ। ਤੇ ਸੂਆ ਦੂਜਾ, ਚੰਗੇ ਰਿਕਾਰਡ ਫੂਡ ਵਾਲੀ ਰਹੀ ਆ ਪਹਿਲੇ ਸੂਏ।
ਦੂਜੇ ਸੂਏ ਸੂਣੀ। ਬਹੁਤ ਬਹੁਤ ਰਿਕਾਰਡ ਦੀ। ਪਹਿਲੇ ਸੂਏ ਨੇ ਤੇਰਾਂ ਤੋਂ ਪਲੱਸ ਦੁੱਧ ਦਿੱਤਾ ਹੈ ਤੇ ਐਰਕਾ ਉਮੀਦ ਰੱਖਦੇ ਹਾਂ ਵੀ ਪੰਦਰਾਂ ਲੀਟਰ ਦੁੱਧ ਦਊਗੀ।
ਅੱਛਾ ਜੀ, ਐਤਕਾਂ ਬੈਕਗ੍ਰਾਉਂਡ ਇੱਥੋਂ ਨੇੜੇ ਤੇੜੇ ਦੀ ਆਪਣੀ ਦੀ ਪਿਛੋਕੜੇ ਦਾ,
ਹਾਂ। ਇਹ ਜਿਹੜੇ ਇਹ ਪਿਛੋਕੜਾ ਆਪਾਂ ਭੂਰਿਆਂ ਤੋਂ ਲਈ ਹੈ ਜੀ, ਆਸਲ ਭੂਰੇ ਜਿਹੜੇ ਸਾਡੇ ਵੱਜਦੇ ਇੱਧਰ।
ਆਸਲ ਭੂਰਿਆਂ ਤੋਂ।
ਹਾਂ।
ਠੀਕ ਆ ਜੀ,
ਇੱਕ ਅੱਗੇ ਵੀ ਉਹਨਾਂ ਤੋਂ ਆਪਾਂ ਮੱਝ ਲਿਆਂਦੀ, ਜਾਣੀ ਕੋਈ ਮੇਰੇ ਹਿਸਾਬ ਨਾਲ ਛੇ ਸੱਤ ਮਹੀਨੇ ਹੋ ਗਏ, ਉਦੋਂ ਨਾਲ ਹੀ ਇਹਦੇ ਵਿੱਚ ਹੀ ਸੀ, ਉਸੇ ਝੋਲੀ ਚੋਂ ਇਹ ਮੱਝ ਆ।
ਠੀਕ ਆ, ਠੀਕ ਆ। ਚੰਗਾ ਰਵਾ ਹੈਗਾ ਉੱਥੇ ਪਿੰਡ ਦੇ ਵਿੱਚ ਕਾਫੀ ਆ ਪੁਰਾਣਾ।
ਉਹਦਾ ਚੰਗਾ ਰਿਕਾ ਹਾਂ ਚੰਗਾ ਰਿਕਾਰਡ ਨਿਕਲਿਆ। ਉਹ ਨਾਰਲੀ ਇੱਥੇ ਸਾਡੇ ਪਿੰਡ ਆ, ਨਾਰਲੀ ਚਲੇ ਗਈ ਆ।
ਠੀਕ ਆ,
ਉਹ ਵੀ ਪੰਦਰਾਂ ਤੋਂ ਪਲੱਸ ਹੀ ਦੁੱਧ ਚੱਲਣ ਡਈ ਆ।
ਠੀਕ ਆ।
ਹਾਂ।
ਬਾਕੀ ਪੂਰਾ ਜਿਹੜਾ ਦੋਸਤੋ ਬਾਡੀ ਬਣਤਰ ਆ, ਸਟਰਕਚਰ ਜਿਹੜਾ, ਠੀਕ ਆ ਜੀ, ਸਟਰਕਚਰ ਆ ਪੂਰਾ, ਸਰੀਰਕ ਢਾਂਚਾ ਜਿਹੜਾ ਮੱਝ ਦਾ, ਉਹ ਤੁਸੀਂ ਆ ਚੈੱਕ ਕਰ ਸਕਦੇ ਹੋ।
ਠੰਡੀ ਧੀਰੀ ਆ, ਬਹਿਣ ਬੂਣ ਦਿੰਦੀ ਇਦਾਂ ਹੀ, ਥੱਲੇ ਕੋਈ ਚੱਕਰ ਨਹੀਂਗਾ।
ਵੀ ਹਾਈਟ ਵਾਲੇ ਪਾਸੇ ਵੀ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆ ਜਾਂਦੀ, ਵੀ ਛੋਟੀ ਜਿਹੀ ਮੱਝ ਨਹੀਂ ਆਪਾਂ ਕਵਾਂਗੇ, ਵੀ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਦਾ। ਪੁੱਠਾ ਪਾਠਾ ਜਿਹੜਾ ਤੁਸੀਂ ਵੇਖੋ ਵੀ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਥੱਬਿਆਂ ਦੇ ਥੱਬੇ, ਵੀ ਉਸ ਤਰ੍ਹਾਂ ਦਾ ਪਿੱਠ ਪੁੱਠਾ। ਤੇ ਲੇਵਾ ਜਿਹੜਾ ਤੁਸੀਂ ਆ ਵੇਖ ਸਕਦੇ ਹੋ ਬਿਲਕੁਲ ਥੱਲੇ ਬਨਾਥ ਨਾ ਹਜੇ ਦੋਸਤੋ ਤਿਆਰੀ ਦੇ ਵਿੱਚ ਆਪਾਂ ਕਵਾਂਗੇ ਹਜੇ।
ਆਪ ਕੋਈ ਛੇ ਸੱਤ ਦਿਨ ਪਏ ਆ, ਬੰਨੀ ਮੱਝ ਆ ਜੇ ਤੇ ਬੰਨ ਤੇ ਆਈ ਆ।
ਹੂੰ
ਹੂੰ ਆ ਦੋ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਦੋ ਤਰੀਕ ਨੂੰ ਆਂਦੇ ਦਿਨ ਪੂਰੇ ਹੁੰਦੇ ਤੇ।
ਦੋ ਜੂਨ ਨੂੰ, ਠੀਕ ਆ।
ਹਾਂਜੀ ਹਾਂ
ਤੇ ਅੱਜ ਮੈਨੂੰ ਲੱਗਦਾ ਛੱਬੀ ਆ ਤੇ ਚਾਰ ਤੇ ਦੋ ਛੇ ਕੁ ਦਿਨ ਪਏ ਆ।
ਆ ਛੇ ਸੱਤ ਦਿਨ ਮੇਰੇ ਤਾਂ ਉਹ ਮੈਂ ਤੁਹਾਨੂੰ ਦੱਸਣ ਦਿਆ ਵੀ ਜਿੰਨੇ ਉਹਨਾਂ ਦੱਸਿਆ ਆਪਾਂ ਉਨੇ ਹੀ ਦੱਸਣੇ।
ਠੀਕ ਆ ਜੀ, ਠੀਕ ਆ।
ਹਾਂ
ਬਾਕੀ ਥਣ ਵਾਈਟ ਦੋ ਆ ਗਏ ਜੀ, ਤਿੰਨ ਥਣ ਵਾਈਟ ਹੈ ਨਾ,
ਅਤੇ ਨਹੀਂ
ਠੀਕ ਆ। ਤੇ ਮਾਰਕਿੰਗ ਜਿਹੜੀ ਦੋਸਤੋ ਇਸ ਤਰ੍ਹਾਂ ਦੀ ਆ, ਠੀਕ ਆ। ਤੇ ਬਿਲਕੁਲ ਆ ਵੇਖੋ ਤੁਸੀਂ, ਲਹੂ ਪਿੱਤ ਵਾਲੀ ਆਪਾਂ ਕਹਿ ਦਿੰਦੇ ਆ ਵੀ ਦੋਸਤੋ ਇਹੋ ਜਿਹੀ ਮੱਝ ਨੂੰ ਬਿਲਕੁਲ ਲਾਲੀ ਕਿਵੇਂ ਝਲਕਣ ਡਈ ਹੈ ਲੱਤਾਂ ਦੇ ਵਿੱਚ, ਜਿਵੇਂ ਪੈਰ ਧੋਤੇ ਆ, ਬਿਲਕੁਲ
ਠੰਡੀ ਖੀਰ ਆ।
ਚੱਡੇ ਜੀ ਰਾਜਵੀਰ ਬਹੁਤ ਢਿੱਲ ਢੂਲ ਆ, ਛੋਟਾ ਛੋਟਾ ਵਾਟਿਆ ਵੀ ਬਣਨ ਵਾਲੇ ਵੀ ਕੋਈ ਕਮਾਲ ਹੀ ਕਰ ਦੂਗੀ ਮੱਝ।
ਲਾਲੀ ਆ, ਠੀਕ ਆ। ਲਓ ਜੀ,
ਹਾਂ ਤੇ ਪੰਤੋਂ ਪੰਜ ਵੀ ਐ ਚਵਾਈ ਆਈ ਦੋ ਦੀ ਮੋਟਰ ਵਾਂਗੂ ਇਹਦੀ।
ਹਾਂ
ਹਾਂ ਕੀ ਨਹੀਂ ਕੋਈ ਕਿਸੇ ਗੱਲੋਂ ਡਰਾਂਗੇ, ਭੂਰ ਛਿੱਟਾ ਉਹ ਵੀ ਨਾ ਆਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਤੇ ਪੂਛ ਪਾਛ ਵਿੱਚ ਪੂਰੀ ਲਚਕ ਲੁਚਕ ਲੱਗਦੀ ਵੀ ਹੈ ਨਾ।
ਹਾਂ ਹਾਂ
ਆਹ ਦੇਖੋ, ਹੱਡੀ ਹੁੱਡੀ ਤਾਂ ਹੈ ਨਹੀਂ ਜਿਵੇਂ ਆਵੇ।
ਆ ਵੇਖ ਲਓ, ਜਿਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਮਰੋੜੀ ਜਾਓ।
ਨਾ ਨਾ ਹੈਗੀ ਨਹੀਂ ਕੂਲੀ ਜਿੱਧਰ ਨੂੰ ਮਰਜੀ ਜਾਵੇ।
ਇਧਰ ਦੇਖੋ, ਇਧਰ ਦੇਖੋ, ਰੱਸਿਆਂ ਨੂੰ ਵੱਟ ਚੜਾਈ ਜਾਓ ਜਿਸ ਤਰ੍ਹਾਂ ਮਰਜ਼ੀ ਇਹਨੂੰ।
ਆਹ ਵੇਖੋ ਜੀ, ਆਹ ਲਓ ਜੀ, ਬਣਦਾ ਆਠਾ ਹੈ।
ਇਧਰ ਦੇਖੋ, ਇਧਰ ਦੇਖੋ,
ਲਓ, ਤੇ ਪਤਲੇ ਪਿੰਡੇ ਦੇ ਵਿੱਚ ਆ ਭਰਾਵੋ, ਠੀਕ ਆ।
ਹਾਂ ਬਿਲਕੁਲ ਗਾਂਢੇ ਦੀ ਛੇਲਰ ਕਾ ਪਿੰਡਾ ਜੀ।
ਇਧਰ ਦੇਖੋ, ਜਿਸ ਤਰ੍ਹਾਂ ਮਰਜ਼ੀ ਫੜੀ ਜਾਓ।
ਤੇ ਹਾਂ ਪਤਲੀ ਸਕਿਨ ਆ, ਸਕਿਨ ਬਿਲਕੁਲ ਬਰੀਕ ਆ।
ਹਾਂਜੀ,
ਤੇ ਫੇਸ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਬਿਲਕੁਲ ਬਿੱਲੀਆਂ ਅੱਖਾਂ ਨੇ ਤੇ ਲਾਲੀ ਲੂਲੀ ਵੇਖੋਗੇ ਤੁਸੀਂ ਪੂਰੀ ਜਿਹੜੀਆਂ ਦੋਸਤੋ ਅੱਖਾਂ ਦੇ ਵਿੱਚ ਲਾਲੀ ਆ, ਠੀਕ ਆ। ਗੁਲਾਬੀਪਣ ਵੀ ਅੱਖਾਂ ਦੇ ਵਿੱਚ ਪੂਰਾ ਤੇ ਬਿੱਲੀ ਮਣਕੀ ਅੱਖ ਆ। ਸਿੰਗੀ ਸੁੰਗੀ ਪੂਰੀ ਵਧੀਆ, ਖੋਲ ਕੇ ਤੋੜ ਕੇ ਦਿਖਾਉਣੇ ਆ। ਮੱਝ ਜਿਹੜੀ ਪੂਰੀ ਸਟੈਂਡਰਡ ਦੀ ਆ ਦੋਸਤੋ, ਠੀਕ ਆ। ਤੇ ਸੂਆ ਦੂਜਾ ਬਾਈ ਦਲੇਰ ਸਿੰਘ ਬਾਠ ਕਹਿੰਦਾ ਦੂਸਰੇ ਸੂਬੇ ਆ ਹੁਣ ਸੂਣੀ ਜਿਹੜੀ।
ਹਾਂ ਹਾਂ ਦੂਸਰੇ ਸੂਏ ਜਾਣੇ ਹੂੰ ਉਹਦੇ ਵੇਖਣ 'ਚ ਵੀ ਪਤਾ ਲੱਗਣ ਡਿਆ ਤੇ ਉਂਝ ਵੀ ਆਪਣੇ ਦੱਸਣ 'ਚ ਵੀ ਠੀਕ ਆ।
ਬਿਲਕੁਲ ਜੀ। ਲਓ ਵੀ ਭਰਾਵੋ, ਆਹ ਕਰੋ ਅੱਖਾਂ ਚੈੱਕ, ਫੇਸ ਕੁਆਲਿਟੀ, ਸਿੰਗੀ ਸੁੰਗੀ ਬੜੇ ਧਿਆਨ ਨਾਲ ਜਿਹੜੀ ਦੋਸਤੋ ਵੀਡੀਓ ਦੇਖ ਲਿਓ, ਕਿਉਂਕਿ ਪੈਸੇ ਰਕਮ ਖਰਚ ਕਰਨੀ ਕਿਸੇ ਨੇ।
ਚਾਵਲੇ ਵੀ ਵਿਖਾਉਣ ਡਈ ਏ।
ਬਿਲਕੁਲ ਜੀ। ਤੇ ਪੈਰ ਜਿਹੜੇ ਚਾਰੇ ਧੋਤੇ ਆ, ਠੀਕ ਆ। ਬਾਕੀ ਮੇਨ ਮੋਟਿਵ ਜਿਹੜਾ ਮੇਨ ਚੀਜ਼ ਆ ਦੋਸਤੋ, ਆਪਾਂ ਹਵਾਨਾ ਦਿਖਾਉਣੇ ਆ। ਹਵਾਨਾ ਪੱਧਰ ਬਰਾਬਰਤਾ ਉਹ ਤੁਸੀਂ ਆ ਵੀਡੀਓ ਦੇ ਵਿੱਚ ਬੜੇ ਧਿਆਨ ਦੇ ਨਾਲ ਦੇਖ ਲਓ। ਤੇ ਗੁਰਲਾਲ ਥੋੜਾ ਜਿਹਾ ਲੰਮਾ ਤੋਰ ਲਈਏ ਇਹਨੂੰ।
ਐਨੂੰ ਤੋੜ ਦੇਣੇ ਬਾਹਰ ਨੂੰ।
ਆਹ ਭਰਾਵੋ ਕਰੋ ਚੈੱਕ, ਠੀਕ ਆ। ਲਓ
ਮੈਂ ਥੋੜਾ ਮਰਜ਼ੀ
ਚਲੋ ਵੀ ਗੁਰਲਾਲ ਸਿੰਘ, ਵੀ ਪੂਰੀ ਜਿਹੜੀ ਆ ਦੋਸਤੋ ਸ਼ਕੀਨੀ ਵਿੱਚ ਵੀ ਪੂਰੀ ਆ, ਕੱਦ ਕਾਠੀ ਵੀ ਸੋਹਣਾ, ਪਤਲੀ ਚਮੜੀ ਤੇ ਠੰਡੀ ਧੀਰੀ ਪੂਰੀ ਆ।
ਠੰਡੀ ਧੀਰੀ ਹੈ, ਜਿਹੜਾ ਮਰਜ਼ੀ ਫੜੀ ਫਿਰੇ।
ਵੀਰ ਗੁਰਲਾਲ ਵੀ ਕਹਿੰਦਾ ਹੁੰਦਾ ਵੀ ਠੰਡੀ ਧੀਰੀ ਪੂਰੀ ਆ। ਬਾਕੀ ਚਿੱਪ ਕੇ ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ, ਠੀਕ ਆ।
ਹਾਂ ਕੋਈ ਆਨਲਾਈਨ ਵੀਰ ਮੰਗਾਉਂਦਾ ਤੇ ਜਾ ਕੇ ਵੀ ਟਿੱਪ ਸਕਦਾ ਹੈ।
ਬਿਲਕੁਲ ਜੀ।
ਇਧਰ ਦੇਖੋ,
ਹੂੰ।
ਮੰਨ ਲਓ ਕੋਈ ਦੂਰ ਦੂਰੋਂ ਨੇੜਿਓਂ ਭਰਾ ਆਉਂਦਾ ਨਾ, ਤੇ ਜੇ ਤੇ ਆਣ ਕੇ ਤਸੱਲੀ ਕਰ ਸਕਦਾ ਹੈ, ਨਹੀਂ ਤੇ ਜਾ ਕੇ ਉੱਤੇ ਕੇ ਆਪਾਂ ਨੂੰ ਦੱਸ ਸਕਦਾ ਵੀ
ਹੂੰ
ਵੀ ਇਹਦਾ ਖਾਸਾ
ਕੀ ਨਹੀਂ।
ਬਿਲਕੁਲ।
ਆਪਾਂ ਆਪਦੇ ਹੱਥਾਂ ਤਸੱਲੀ ਕੀਤੀ ਇਹਦੀ।
ਮੋੜ ਦੇ।
ਲਓ ਵੀ ਭਰਾਵੋ, ਇਹ ਤਾਂ ਪਹਿਲੇ ਨੰਬਰ ਤੇ ਇੱਕ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਤੀ ਆ। ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਆ ਫਿਰ ਜਿਹੜਾ ਹਵਾਨਾ ਚੱਡਾ ਜਿਹੜਾ ਦੋਸਤੋ ਦੇਖ ਕੇ ਚੈੱਕ ਕਰੋ, ਠੀਕ ਆ। ਤੇ ਓਵਰਆਲ ਜੇਕਰ ਦੋਸਤੋ ਆਪਾਂ ਨਿਚੋੜ ਕੱਢੇ ਗਏ ਤਾਂ ਹਰ ਪਾਸਿਓਂ ਪੂਰੀ ਆ ਤੇ ਮੱਝ ਖਰੀਦਣ ਵਾਲੀ ਆ ਸ਼ੌਕੀਨ ਵੀਰਾਂ ਦੇ ਲਈ।
ਖੁੱਲ ਗਿਆ।
ਤੇ ਦਲੇਰ ਭਾਜੀ, ਕਿੰਨਾ ਕੁ ਮੁੱਲ ਇਹਦਾ?
ਮੁੱਲ ਇਹਦੀ ਡਿਮਾਂਡ ਜੀ ਹੈਗੀ ਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਤੇ ਸਿੱਧੀ ਦਸ ਹਜ਼ਾਰ ਰੁਪਈਆ ਆਪਾਂ ਛੋਟ ਕਰਾਂਗੇ, ਇੱਕ ਪੰਜ ਦੀਆਂ ਨਾ ਦਿਆਂਗੇ ਝੋਟੀ।
ਹਾਂਜੀ। ਅੱਛਾ ਜੀ, ਇੱਕ ਪੰਜ ਦੀ।
ਹਾਂਜੀ, ਆ ਇੱਥੇ ਆਣ ਕੇ ਵੀਰ ਆਪਦੀ ਤਸੱਲੀ ਕਰ ਸਕਦਾ, ਆਨਲਾਈਨ ਵੀ ਆਪਣੇ ਤੋਂ ਵੀਰ ਕੋਈ ਭਰਾ ਮੰਗਾ ਸਕਦਾ, ਕੋਈ ਲਾਮਾ ਨਹੀਂ ਹੋਊਗਾ ਆ ਕਿਸੇ ਪੱਖੋਂ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਅਜੇ ਵੇਖੋ ਬਹਾਨਾ ਹੋਰ ਇਹਨੇ ਤਿਆਰ ਕਰਨਾ ਬਹੁਤ ਜ਼ਿਆਦਾ।
ਹਾਂ, ਕੋਈ ਕਿਸੇ ਰਕਮ ਦੀ ਸ਼ਿਕਾਇਤ ਨਾ ਹੋਊ ਮੱਝ।
ਠੀਕ ਹੈ, ਠੀਕ ਹੈ ਜੀ। ਇੱਕ ਲੱਖ ਪੰਦਰਾਂ ਡਿਮਾਂਡ ਆ ਵੀਰੋ ਤੇ ਦਸ ਹਜ਼ਾਰ ਰੁਪਈਆ ਦਾ ਵੀ ਸਿੱਧੀ ਆਪਾਂ ਜਿਹੜੀ ਛੋਟ ਵਿੱਚੋਂ ਆ, ਇੱਕ ਲੱਖ ਪੰਜ ਹਜ਼ਾਰ ਦੀ ਹਾਂ ਨਾ ਹੈ।
ਹਾਂ ਵੀ
ਮੱਝ ਪਸੰਦ ਆਊਗੀ ਤੈਨੂੰ, ਤੁਹਾਨੂੰ ਜਿਹੜੀ ਮੱਝ ਪਸੰਦ ਆਊਗੀ ਦੋਸਤੋ, ਨੋ ਡਾਊਟ ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਹੈਗਾ ਕਿਸੇ ਪਾਸਿਓਂ ਖੁੰਝੀ ਆ, ਵੀ ਪ੍ਰੋਪਰ ਜਿਹੜੀ ਮੱਝ ਤੁਹਾਨੂੰ ਮਿਲੇਗੀ ਹਰ ਪਾਸਿਓਂ, ਠੀਕ ਆ। ਇਸ ਤੋਂ ਬਾਅਦ ਅਗਲੀ ਭਾਜੀ ਮੱਝ ਦੀ ਇਹਦੀ ਗੱਲ ਕਰ ਲਈਏ ਜੀ।
ਇਹ ਹੀ ਹੈਗੀ ਆ ਤੀਸਰੇ ਸੂਏ ਮੱਝ ਸੂਈ ਏ, ਤੇ ਦਸ ਲੀਟਰ ਦੁੱਧ ਤਿਆਰ ਏ ਥੱਲੇ, ਆਪਾਂ ਨੌ ਲੀਟਰ ਤੇ ਮੱਝ ਭੇਜਾਂਗੇ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ,
ਨੌ ਲੀਟਰ ਤੇ ਭੇਜਾਂਗੇ।
ਹਾਂ, ਮੇਲ ਕਟਾ ਜੇ ਮਗਰੇ ਦੀ, ਸੂਆ ਤੀਸਰਾ ਜੇ ਇਹਦਾ।
ਤੇ ਸੂਆ ਕਿੰਨਾ ਇਹਦਾ? ਤੀਸਰਾ ਸੂਆ। ਦਿਨ ਕਿੰਨੇ ਦੱਸਿਆ ਟਾਈਮ?
ਇਹਨੂੰ ਪੰਦਰਾਂ ਦਿਨ ਹੋ ਗਏ ਆ, ਪੰਦਰਾਂ ਸੋਲਾਂ ਦਿਨ।
ਇਹ ਹੈਗੀ ਠੰਡੀ ਧੀਰੀ ਜੇ, ਦੇਖੋ।
ਠੀਕ ਆ।
ਆਹ ਇਸ ਤਰ੍ਹਾਂ ਹੀ ਬਹਿ ਜਾਓ, ਆਹ ਕੋਈ ਚੱਕਰ ਨਹੀਂ ਗਾ, ਇਸ ਤਰ੍ਹਾਂ ਹੀ ਭਾਵੇਂ ਆਪਾਂ ਚਵਾਈ ਵੀ ਆਂਦੇ ਤੇ ਕਰਕੇ ਵਿਖਾ ਦਿੰਦੇ ਹੋਣੇ।
ਆਹ ਲਓ ਵੀ, ਤੀਜਾ ਸੂਆ ਦੋਸਤੋ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਆਹ ਵੇਖ ਲਓ ਲੱਗ ਗਿਆ।
ਆਹ ਲਓ ਜੀ,
ਕੋਈ ਇਹ ਨਹੀਂ ਵਿਚਾਰ, ਕੋਈ ਵੰਗਾ ਨਹੀਂ, ਕੋਈ ਕਿਸੇ ਤਰ੍ਹਾਂ ਦਾ, ਬੱਚੇ ਦੇ ਚੋ ਜਿੱਦਾਂ ਮਰਜ਼ੀ ਚੋ ਇਹਨੂੰ।
ਕੋਈ ਬੱਚਾ ਨਹੀਂ ਛੱਡਿਆ, ਕੋਈ ਬੱਚਾ ਨਹੀਂ ਛੱਡਿਆ।
ਲਾਗੇ ਕਰ ਲਾ ਮਾੜਾ, ਇੱਕ ਬੰਨੇ ਚੁੱਕ ਤੇ
ਆਹ ਲਓ। ਕੋਈ ਨਹੀਂ, ਕਰਾ ਦਿਓ ਤਸੱਲੀ ਕਰਾ ਦਿਓ ਜੀ, ਥੋੜ੍ਹੀ ਬਹੁਤੀ ਹੋਰ ਕਰਾਉਣੀ ਹੈ।
ਹੁਣ ਡੱਕ ਦਿੰਦੇ ਆ।
ਹਾਂ,
ਬੱਚਾ ਲਾਗੇ ਕਰ ਲਾ, ਬੱਚਾ ਛੱਡ ਲਾ।
ਬੱਚਾ ਛੱਡ।
ਬੱਚਾ ਲਾ ਕੇ ਕਰਾ ਦਿਓ ਤਸੱਲੀ, ਕੋਈ ਗੱਲ ਨਹੀਂ। ਪਸ਼ੂ ਕਈ ਨਾ ਬਿਨ ਬੱਚੇ ਤੋਂ ਕਿਹੜਾ ਹਿੱਲ ਜਾਂਦਾ, ਬੱਚਾ ਲਾ ਕੇ ਤਸੱਲੀ ਕਰਾ ਦਿਓ।
ਹੂੰ ਉਹ ਇਹ ਨਾ ਚੋਈ ਜਾਂਦਾ
ਆ ਵੇਖ ਲਓ ਵੀਰ ਜੀ,
ਆਹ ਲਓ ਜੀ, ਆਹ ਦੇਖੋ ਦੋਸਤੋ ਭਰਾ ਵੀ ਚੱਲਣ ਡਈ ਨਾ ਦੋ ਦੀ ਮੋਟਰ।
ਕੋਈ ਭੂਰ ਨਹੀਂ ਜੀ, ਵੇਖ ਲਓ।
ਚੱਲ ਬਸ ਥੱਲੇ ਚੋਈ ਜਾਂਦਾ
ਆਹ ਲਓ, ਬਸ ਜੀ, ਬਸ
ਅਗਲੇ ਸਮੇਂ ਦੀ ਵੇਖ ਲਓ ਜੀ,
ਬਸ ਜੀ ਬਸ।
ਲਾ ਕੇ ਕੱਢ ਦਿੰਦੇ ਨਾ ਪਤਾ
ਹਾਂ, ਤੇ ਆਹ ਜਿਹੜਾ ਦੋਸਤੋ ਬਿਲਕੁਲ ਤੁਸੀਂ ਮੂੰਹ ਮੱਥਾ ਫੇਸ ਕੁਆਲਿਟੀ ਜਿਹੜੀ ਮੱਝ ਦੀ ਆ ਦੇਖ ਲਓ, ਠੀਕ ਆ। ਤੇ ਮਗਰ ਜਿਹੜਾ ਥੱਲੇ ਬੱਚੇ ਦੀ ਗੱਲ ਕਰ ਲਈਏ, ਮੇਲ ਕਾਫਾ ਥੱਲੇ ਕੱਟਾ ਜੀ, ਠੀਕ ਆ। ਨਿਸ਼ਾਨਾ ਨਿਸ਼ੂਨਾ ਵਿੱਚ ਕੱਟਾ ਵੀ ਪੂਰਾ, ਠੀਕ ਆ, ਪੂਰਾ ਜਿਹੜਾ ਕੱਟਾ ਹੈ।
ਬੂਰੇ ਰੰਗ ਦਾ ਇਹ।
ਆਹ ਦੇ ਠੀਕ ਆ। ਅੱਛਾ ਭਾਜੀ ਦਲੇਰ ਬਾਠ ਜੀ, ਹਾਂ ਖੁੱਲ ਗਏ ਇਹਨੂੰ।
ਖੋਲੀ ਮੜੀ ਖੋਲੀ।
ਬਾਕੀ ਚਵਾਈ ਚਵੂਈ ਤਾਂ ਆਪਾਂ ਦਿਖਾਤੀ ਆ।
ਹਾਂ, ਕੋਈ ਚਵਾਈ ਇੱਕ ਨੰਬਰ ਚਵਾਈ ਦਾ ਨਾ ਮਾੜਾ ਆਪਣਾ ਡੰਗਰ ਹੋਊ ਕੋਈ ਵੀ।
ਠੀਕ ਆ, ਬਿਲਕੁਲ
ਹਾਂ, ਜੇ ਕੋਈ ਵੀ ਚਵਾਈ ਦਾ ਪਹਿਲੀ ਗੱਲ ਮਹਾਰਾਜ ਨਾਮ ਵਾਲਾ ਡੰਗਰ ਆਵੇ, ਜੇ ਕੋਈ ਆਊ ਤਾਂ ਵੀਰ ਨੂੰ ਪਹਿਲਾਂ ਹਰ ਇੱਕ ਨੂੰ ਦੱਸਾਂਗੇ ਆਪਾਂ।
ਆਏ ਵੇਖ ਲਓ ਵੀਰ।
ਸਹੀ ਗੱਲ, ਦੱਸਣਾ ਬਣਦਾ ਜੀ।
ਹਾਂ, ਜਿਹੜਾ ਕੋਈ ਜਾਪੂਗਾ ਵੇ ਹੁਣ ਪਿਛਲੀ ਵੀਰ ਕਿ ਜੇ ਕੋਈ ਡੰਗਰ ਟੀਕਾ ਲੈਂਦਾ ਉਹ ਦੱਸੀਦਾ, ਜੇ ਜਿਹੜਾ ਵੀ ਹੋਵੇ ਉਹ ਦੱਸੀਦਾ ਉਸੇ ਵੇਲੇ ਅਗਲੇ ਨੂੰ।
ਬਿਲਕੁਲ ਬਿਲਕੁਲ
ਆ ਕੋਈ ਭੈਣ ਭਰਾ ਕੋਈ ਲਾਮਾ ਨਾ ਬਣ ਦਵੇ।
ਸਹੀ ਹੈ।
ਹਾਂ, ਜਾਂਦੇ
ਤੋਰ ਲਓ ਬਾਈ ਗੁਰਲਾਲ ਜੀ, ਠੀਕ ਆ। ਤੇ ਵਜਨ ਵੱਟੇ ਵਾਲੀ ਆ ਦੋਸਤੋ ਇਹ ਵੀ ਮੱਝ, ਠੀਕ ਆ। ਸੂਆ ਤੀਜਾ ਬਾਈ ਨੇ ਦੱਸਤਾ, ਪੰਦਰਾਂ ਕੁ ਦਿਨ ਦਾ ਸਮਾਂ ਤੇ ਦਸ ਨੌ ਦਸ ਦਸ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਆ। ਪਤਲਾ ਪਿੰਡਾ ਇਸ ਮੱਝ ਦਾ ਵੀ ਤੇ ਹਾਈਟ ਮੀਡੀਅਮ ਹਾਈਟ ਆ, ਠੀਕ ਆ।
ਪੰਪੀ ਜੇ ਪੰਪੀ ਜੇ।
ਐ ਪਸੰਦੀ ਜੇ ਵੇਖ ਲਓ, ਧਾਰਾ ਮਾਰਦੇ ਸਾਰੀ।
ਹਾਂ ਆਹ ਵੇਖੋ, ਤੋਰ ਲਓ ਇਹਨੂੰ, ਲੰਮਾ ਤੋਰ ਦਿਓ ਜੀ। ਬਾਕੀ ਜਿੰਨਾ ਵੀ ਜਿਹੜਾ ਦੋਸਤੋ ਵਿੱਚ ਡਿਫਰੈਂਸ ਆ, ਗੈਪ ਆ, ਉਹ ਤੁਸੀਂ ਆ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਗੈਪ ਬੇਸ਼ੱਕ ਥੋੜ੍ਹਾ ਜਿਹਾ ਘੱਟ ਹੋਊਗਾ, ਪਰ ਚਵਾਈ ਚੁਈ ਜਿਹੜੀ ਆ ਬਿਲਕੁਲ ਚੰਗੀ।
ਆ ਮਗਰਲੇ ਥਾਂ ਪੂਰਾ ਏ, ਥਣ ਜੁੜਦਾ ਨਹੀਂਗਾ ਕੋਈ।
ਹਾਂ, ਤੁਹਾਨੂੰ ਤਰ੍ਹਾਂ ਬਹੁਤ ਵਧੀਆ ਲੱਗਾ ਇਧਰ ਦੇਖੋ,
ਹਾਂਜੀ,
ਆ ਫੇਰ ਭਾਵੇਂ ਇਦਾਂ ਹੀ ਬਹਿ ਥੱਲੇ
ਜਿੱਥੇ ਮਰਜ਼ੀ ਡੱਕ ਕੇ ਚਲੋ, ਇਹ ਨਹੀਂ ਕੋਈ ਚੱਕਰ।
ਆਹ ਕਰੋ ਚੈੱਕ ਜੀ,
ਧਾਰਾ ਮਾਰਦੇ ਸਾਰੀ, ਵੇਖ ਲਓ ਪਸੰਦੀ ਜੇ।
ਪਸੰਦ ਦੀ ਹੈ।
ਹਾਂ,
ਸੋ ਤਾਜੀ ਮੱਝ ਆ ਦੋਸਤੋ, ਤਾਜੀ ਸੂਈ ਆ, ਕਿਉਂਕਿ ਪੰਦਰਾਂ ਕੁ ਦਿਨ ਪਸ਼ੂ ਮੈਲੇ ਮੂਲਿਓਂ ਚੱਲਦਾ। ਹੁਣ ਦਸ ਕਿਲੋ ਦੱਸਤਾ ਜੀ ਨੈਟ।
ਆ ਨੈਟ ਦਸ ਕਿਲੋ ਤੇ ਨੌ ਚ ਭੇਜਣੀ ਆਪਾਂ।
ਅੱਛਾ ਜੀ, ਨੌ ਦੇ ਵਿੱਚ ਭੇਜਣੇ।
ਹਾਂ, ਕੋਈ ਵੀਰ ਭਰਾ ਆਪਾਂ ਨੂੰ ਲਾਮਾ ਨਾ ਮੁੜ ਕੇ ਦੇਵੇ। ਪਤਾ ਕੀ ਗੱਲ, ਸਫਰ ਸੁਫਰ ਕੋਈ ਮੰਨ ਲਓ ਕੋਈ ਦੂਰ ਤੋਂ ਨੇੜਿਓਂ ਵੀ ਕਿਸੇ ਨੇ ਲੈਣੀ ਹੁੰਦੀ ਮੱਝ, ਜੇ ਸਫਰ 'ਚ ਜਾਂਦਾ ਡੰਗਰ ਤੇ ਕਿਲੋ ਘਟ ਜਾਂਦਾ ਡੰਗਰ ਜਾ ਕੇ।
ਬਿਲਕੁਲ ਬਿਲਕੁਲ।
ਹਾਂ, ਕਈ ਵਾਰ ਦਿਲ ਹੀ ਨਹੀਂ ਲਾਉਂਦਾ ਡੰਗਰ।
ਤੇ ਭਾਜੀ ਬਾਠ ਜੀ ਕਿੰਨਾ ਕੁ ਮੁੱਲ ਇਹਦਾ ਜੀ?
ਇਹਦਾ ਮੁੱਲ ਛੋਟਾ ਹੀ ਹੈ ਜੀ, ਇਹਦੀ ਡਿਮਾਂਡ ਹੈਗੀ ਜੀ ਬਹੱਤਰ ਹਜ਼ਾਰ ਰੁਪਈਆ, ਇਹਦੀ ਸਿੱਧੀ ਚਾਰ ਹਜ਼ਾਰ ਰੁਪਈਆ ਛੋੜ ਜੀ।
ਹਾਂ ਹੂੰ
ਉਹ ਬਹੱਤਰ ਹਜ਼ਾਰ ਡਿਮਾਂਡ ਹੋ ਗਈ ਨਾ, ਤੇ ਚਾਰ ਹਜ਼ਾਰ ਰੁਪਈਆ ਸਿੱਧੀ ਛੋੜ ਜੇ ਚੋਂ।
ਚਾਰ ਹਜ਼ਾਰ ਛੋੜ ਆ। ਹਾਂ, ਅਠਾਹਠ ਉਣੱਤਰ ਹਜ਼ਾਰ ਦੀ ਹੁੰਦੀ ਹੈ ਜੀ।
ਹਾਂ,
ਅਠਾਹਠ ਦੀ
ਅਠਾ ਅਠਾਹਠ ਜੀ।
ਅਠਾਹਠ ਹਜ਼ਾਰ ਦੀ ਹੁੰਦੀ, ਅਠਾਹਠ ਹਜ਼ਾਰ ਦੀ।
ਅੱਛਾ, ਉਹਦੇ 'ਚ ਕੋਈ ਛੋੜ ਛੱਪਾ ਹੋ ਜਾਊਗਾ?
ਉਹ ਚੱਲ ਕਰ ਦਿਆਂਗੇ, ਕੋਈ ਨਹੀਂ ਛੋੜ ਤਾਂ ਕਰ ਦਿਆਂਗੇ, ਕਰ ਦਿਆਂਗੇ ਦੋ ਸੌ ਕਰ ਦਿਆਂਗੇ ਹੋਰ ਦੱਸ।
ਕੋਈ ਕਰ ਗਈ ਕਿ? ਅੱਛਾ
ਹਾਂ,
ਪੰਜ ਸੌ ਕਰ ਦਾਂਗੇ ਮੌਕੇ ਤੇ,
ਹੈ ਜੀ।
ਚੱਲ ਪੰਜ ਸੌ ਕਰ ਦਿਆਂਗੇ।
ਪੰਜ ਸੌ ਕਰ ਦਾਂਗੇ,
ਇਹ ਕਿਹੜੇ ਬੰਨੇ ਆਈ ਜੀ ਆਵਾਜ਼?
ਇੱਧਰੋਂ ਆਈ, ਇੱਧਰੋਂ ਆਈ
ਸਾਢੇ ਸਤਾਹਠ ਦੀ ਦੇ ਦਾਂਗੇ ਜੀ।
ਅੱਛਾ, ਗੁਰਲਾਲ ਭਾ ਬੋਲਿਆ।
ਹਾਂ,
ਹਾਂ, ਸਾਢੇ ਸਤਾਹਠ ਦੀ ਦੇ ਦਾਂਗੇ।
ਲਓ ਵੀ ਦੋਸਤੋ, ਸਾਢੇ ਸਤਾਹਠ ਦੀ ਜਿਹੜੀ ਇਹ ਮੱਝ ਹੋ ਜੂਗੀ, ਠੀਕ ਆ। ਤੇ ਤਸੱਲੀ ਵੀ ਬਾਈ ਗੁਰਲਾਲ ਨੇ ਕਰਾਈ ਆ ਤੇ ਛੋਟ ਵੀ ਆਂਦਾ ਵੀ ਆਪਾਂ ਅਠਾਹਠ ਦੇ ਵਿੱਚੋਂ ਪੰਜ ਸੌ ਛੋਟ ਵੀ ਕਰਤੀ ਆ।
ਫੇਰ ਬਹਿ ਜਾਓ, ਇਹਨੇ ਕੀ ਆਖਣਾ ਵਿਚਾਰੀ ਨੇ, ਫੇਰ ਬਹਿ ਜਾਓ।
ਤੇ ਆਹ ਵੇਖੋ,
ਦੇਖੋ
ਭਾਵੇਂ ਲੰਮੇ ਪੈ ਪੈ ਚੋਈ ਜਾਓ ਉਹਦੇ।
ਆਹ ਪਿਛਲੇ ਬੰਨੇ ਬੈਠੀ ਜਾਵਾਂ।
ਹਾਂ, ਕੋਈ ਸ਼ੱਕ ਨਹੀਂ। ਲਓ, ਲੋਕ ਤੇ ਆਂਦੇ ਨਾ ਅਸੀਂ ਦੂਜੀ ਬਾਈ ਚੋਨੇ ਤੇ ਜੇ ਅਸੀਂ ਮਗਰੋਂ ਦੀ ਮੱਝ ਚੋ ਕੇ ਵਿਖਾ ਦਾਂਗੇ।
ਆਹ ਵੇਖੋ, ਆਹ ਮਗਰੋਂ ਵੀ ਚਵਾਈ ਹੁੰਦੀ ਹੈ ਜੀ।
ਆਹ ਵੇਖ ਲਓ, ਜਿੱਧਰੋਂ ਮਰਜ਼ੀ ਕਰੋ।
ਹੈਂ,
ਇਹ ਦੇਖੋ ਧਾਰ ਵੀ ਵੇਖੋ ਕਿੱਥੇ ਜਾਂਦੀ ਹੈ।
ਹਾਂ, ਮੇਰੇ ਹਿਸਾਬ ਨਾਲ ਇੱਕ ਦੀ ਚਾਹ ਜੋਗਾ ਦੇ ਥੱਲੇ
ਹਾਂ
ਇਹ ਦੇਖੋ
ਚੋਤਾ ਹੀ
ਆਹ ਵੇਖੋ ਜੀ, ਆਹੋ ਹੈਂ, ਆਹ ਤਾਂ ਆਪਾਂ ਜਿੱਤ ਆਹੋ।
ਉਹਦੇ ਤੈਨੂੰ ਆ ਪਾ।
ਇਹਦਾ ਭਾਵੇਂ ਭਾਈ ਚਾਰ ਕਰਮ ਬੰਦਾ ਖੜਾ ਹੋਵੇ ਤੇ ਮੂੰਹ 'ਚ ਭਾਵੇਂ ਦੁੱਧ ਦੀ ਧਾਰ ਮਾਰੀ ਜਾਓ ਹੈ।
ਠੰਡੀ ਧੀਰੀ ਆ।
ਤੇ ਇਹ ਸਾਢੇ ਸਤਾਹਠ ਦੀ ਹੋ ਜੂ। ਹਾਂਜੀ
ਹਾਂ,
ਹਾਂਜੀ।
ਠੀਕ ਹੈ, ਠੀਕ ਹੈ, ਡਿਮਾਂਡ ਬਹੱਤਰ ਆ।
ਡਿਮਾਂਡ ਇਹਦੀ ਬਹੱਤਰ ਹਜ਼ਾਰ ਰੁਪਏ। ਹਾਂ,
ਹਾਂ, ਇਹਦਾ ਵੀ ਜੀ ਮੁੱਲ ਦੇਣ ਲੈਣ ਵਾਲਾ ਹੀ ਕੀਤਾ ਜੀ ਆਪਾਂ,
ਤੇ ਗਰਲਾਲ ਬਾਈ
ਆ ਬਿਲਕੁਲ ਇਹ ਨਹੀਂ ਵੀ ਮੰਨ ਲਓ ਕੋਈ ਬਹਿਸਬਾਜ਼ੀ ਵਾਲਾ ਸੌਦਾ ਨਾ ਕਰੇ ਵੀਰ ਭਰਾ ਕੋਈ ਵੀ ਜਿਹੜਾ ਆਪਾਂ ਨੂੰ ਫੋਨ ਲਾਵੇ ਨਾ
ਕੋਈ ਵੀਰ ਭਰਾ ਮੰਗੇ।
ਹੂੰ
ਵੀ ਹਾਂ ਨਾ ਹੀ ਆ ਜੋ ਜੋ ਕਰਤਾ ਆਪਾਂ।
ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਜੀ।
ਹਾਂ, ਆ ਕਈ ਵਾਰ ਹੁੰਦਾ ਨਾ ਕੋਈ ਕਹੇ ਆਖ ਦਿੰਦਾ ਸੱਠ ਦੀ ਜਾਂ ਪੈਂਹਠ ਦੀ ਦੇ ਦੇ, ਫਿਰ ਉਹ ਸੌਦੇਬਾਜ਼ੀ ਜੀ 'ਚ ਆਪਾਂ ਪੈ ਜਾਂਦੇ ਆ।
ਤੇ ਬਿਲਕੁਲ
ਤੇ ਵੀਡੀਓ ਦਾ ਕਾਰਨ ਹੀ ਇਹ ਹੁੰਦਾ ਵੀ ਆਪਾਂ ਅੱਗੇ ਵੀ ਦੱਸਿਆ ਵੀ ਆਪਾਂ ਆਪਦਾ ਥੋੜ੍ਹਾ ਜਿਹਾ ਪੜਤਾ ਰੱਖ ਕੇ ਤੇ ਡੰਗਰ ਵੇਚੀ ਜਾਂਦੇ ਆ।
ਚਲੋ ਇੱਕ
ਤੁਹਾਡੇ ਆਉਣ ਤੋਂ ਪਹਿਲਾਂ ਆਪਣੇ ਕੋਲ ਚਾਰ ਹੀ, ਇੱਕ ਗਾਂ ਸੀ, ਇੱਕ ਤੋਕੜ ਗੱਭਣ ਮੈਂ ਸੀ, ਦੋਵਾਂ ਦਾ ਸੌਦਾ ਹੋ ਗਿਆ ਤੁਹਾਡੇ ਆਉਣ ਤੋਂ ਪਹਿਲਾਂ।
ਬਿਲਕੁਲ ਬਿਲਕੁਲ ਹੂੰ ਹਾਂਜੀ ਚਲੋ ਕੋਈ ਗੱਲ ਨਹੀਂ, ਜ਼ਰੂਰ ਜੀ।
ਹਾਂ ਹਾਂ, ਅਸੀਂ ਕਿਹਾ ਚੱਲ ਫਿਰ ਦੋਵਾਂ ਦੀ ਪਾ ਦਿੰਦੇ ਆ।
ਤੇ ਆ ਜਾਓ। ਇੱਕ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਇਹ ਨੀਲੀ ਰਾਵੀ ਦੀ ਮੱਝ ਦਿਖਾਤੀ ਆ। ਮੱਝ ਇਹ ਵੀ ਚੰਗੀ ਆ ਦੋਸਤੋ, ਤੇ ਰੇਟ ਪੜਤਾ ਇਹਦਾ ਵੀ ਦੱਸਤਾ ਸੀਗਾ ਇੱਕ ਪੰਦਰਾਂ। ਤੇ ਖੋਲ ਕੇ ਇੱਕ ਵਾਰੀ ਆਪਾਂ ਫਿਰ ਦਿਖਾ ਦਿੰਦੇ ਵੀਰਾਂ ਨੂੰ, ਕੋਈ ਸ਼ੱਕ ਨਾ ਰਵੇ।
ਹੂੰ
ਹੋ ਸਕਦਾ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਦੋਸਤੋ, ਕੋਈ ਚੀਜ਼ ਕਿਸੇ ਪੱਖ ਐਂਗਲ ਤੋਂ ਵਿਖਾਉਣੋਂ ਨਾ ਰਹਿ ਜਾਵੇ, ਹਰ ਪਾਸੇ ਜਿਹੜੀ ਦਿਖਾ ਦੇਣੀ।
ਆ ਆ ਮੰਨ ਲਓ ਕੱਲਾ ਕੱਲਾ ਸੀਸਾ ਸਾਹਮਣੇ ਆਵੇ।
ਬਸ ਬਸ ਜੀ,
ਹੂੰ ਯਾਰ ਵੀਰ ਭਰਾ ਨੇ ਵੀ ਪੈਸੇ ਲਾਉਣੇ, ਆਪਾਂ ਤੇ ਆਨੇ ਵੀ ਮਹਾਰਾਜ ਹਰ ਇੱਕ ਨੂੰ ਚੀਜ਼ ਚੰਗੀ ਮਿਲੇ ਤੇ ਜਾ ਕੇ ਸੋਭਾ ਕਰੇ ਆਪਣੀ।
ਹਾਂਜੀ
ਹਾਂ, ਦੱਸੇ ਤਾਂ ਜਾਂਦੀ ਜ਼ਿਆਦਾ।
ਅਜੇ ਤੇ ਨੇ ਮੱਝ ਨੇ ਅੱਠਾਂ ਦਿਨਾਂ ਦੇ ਵਿੱਚ ਬਹੁਤ ਵਾਨਾ ਤਿਆਰ ਕਰਨਾ।
ਬਿਲਕੁਲ
ਗਾਵਾਂ ਵਾਂਗੂ ਬੰਦੀ ਆ ਨਾ ਆਖਿਆ।
ਠੀਕ ਆ। ਸੋ ਦੋਸਤੋ ਇਹ ਦੋ ਮੱਝਾਂ ਸੀਗੀਆਂ ਬਾਈ ਦਲੇਰ ਬਾਠ ਦੇ ਕੋਲ, ਪਿੰਡ ਡੱਲ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨੰਬਰ ਆਪਾਂ ਲੈ ਲੈਂਦੇ ਆ, ਸੰਪਰਕ ਨੰਬਰ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਆਓ ਭਾਜੀ ਇੱਕ ਮੋਬਾਈਲ ਨੰਬਰ ਆਪਣੇ ਦੱਸ ਦਿਓ ਜੀ।
ਮੋਬਾਈਲ ਨੰਬਰ ਹੈਗਾ ਰਾਜਵੀਰ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਹਾਂਜੀ ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਨੰਬਰ ਆਪਾਂ ਲਗਾਤਾਰ ਚੱਲਦੇ ਕਰ ਦਾਂਗੇ ਤੇ ਨਗੀਨੇ ਇਸੇ ਤਰ੍ਹਾਂ ਜਿਹੜੇ ਦੋਸਤੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਵੇਖਣ ਦੇ ਵਿੱਚ ਮਿਲਦੇ ਰਹਿਣਗੇ।
ਮੰਨ ਲਓ ਰਾਜਵੀਰ ਜੀ ਡੰਗਰ ਬੰਨਣ ਨੂੰ ਭਾਵੇਂ ਲਿਆਓ, ਪੈਸੇ ਨਾਲ ਖਰੀਦ ਕੇ ਦਸ ਬੰਨ ਸਕਦੇ ਆ, ਪਰ ਡੰਗਰ ਆਪਾਂ ਸਾਫ ਸੁਥਰਾ ਹੀ ਲੈਣਾ ਆਪਦੇ ਨੂੰ।
ਬਿਲਕੁਲ ਜੀ ਬਿਲਕੁਲ।
ਬੰਨਣ ਨੂੰ ਤੇ ਲਿਆਓ ਦਸਾਂ ਦੀ ਵੀਡੀਓ ਪਾ ਦਿੰਦੇ ਆ, ਪਰ ਫਾਇਦਾ ਨਹੀਂ।
ਹੂੰ ਹੂੰ
ਬਾਕੀ ਇਹ ਆ ਵੀ ਇਹਦੇ 'ਚ ਕੋਈ ਜ਼ਿਆਦਾ ਡੰਗਰਾਂ 'ਚ ਝਮੇਲਾ ਹੁੰਦਾ ਵੀ ਕਿਹੜਾ ਖਰੀਦਣਾ ਤੇ ਕਿਹੜਾ ਲੈਣਾ।
ਹੂੰ
ਜਦੋਂ ਆਪਾਂ ਮੰਨ ਲਓ ਕਮਾਦ ਦੇ ਵਿੱਚੋਂ ਗੰਨਾ ਭੰਨਣ ਜਾਂਦੇ ਨਾ, ਆਪਾਂ ਨੂੰ ਗੰਨਾ ਨਹੀਂ ਜੇ ਪਸੰਦ ਆਉਂਦਾ, ਤੇ ਜਦੋਂ ਰੋਹ ਪੀੜੀ ਜਾਂਦੀ ਵੇਲਣੇ ਤੇ ਬਸ ਮੁੜ ਕੇ ਸੁੱਕੇ ਹੀ ਨਿਆਣੇ ਚੁੱਪੀ ਜਾਂਦੇ ਆ।
ਹੂੰ ਵਾਹ ਬਸ ਬਸ
ਹਾਂ, ਬਾਕੀ ਇਹ ਵੀ ਇਹ ਕਮਾਦ ਦੇ ਵਿੱਚੋਂ ਗੰਨਾ ਭੰਨਣ ਵਾਲੀ ਗੱਲ ਜੇ, ਬਿਲਕੁਲ ਸਾਫ ਸੁਥਰੇ ਡੰਗਰ ਜੇ ਦੋਵੇਂ ਆਪਣੇ ਕੋਲ।
ਬਿਲਕੁਲ। ਇਹ ਇੰਨਿਆਂ ਚ ਬਾਹਰੋਂ ਮਾਲ ਛਾਣ ਕੇ ਫੇਰ ਅੱਧੇ ਆਉਣਾ।
ਹਾਂ, ਛਾਂਟ ਕੇ ਪੂਰਾ ਆਪਦੀ ਨਿਗਾਹ ਨਾਲ ਲਿਆਂਦਾ, ਅੱਗੋਂ ਕੋਈ ਰੱਬ ਵੱਲੋਂ ਨਾ ਕੋਈ ਧੋਖਾ ਜੇ, ਬਾਕੀ ਸੌ ਪਰਸੈਂਟ ਮੱਝਾਂ ਆਪਣੀਆਂ ਸਾਫ ਆ।
ਠੀਕ ਹੈ ਜੀ।
ਹਾਂ
ਸੋ ਸੋ ਦੋਸਤੋ ਇਹ ਸਨ ਬਾਈ ਦਲੇਰ ਸਿੰਘ ਦੇ ਵਿਊ ਤੇ ਉਹਨਾਂ ਦੀ ਰਾਏ, ਜੋ ਵੀ ਪਸ਼ੂ ਚੰਗਾ ਲੈ ਕੇ ਆਉਂਦੇ ਆ।
ਹਾਂ,
ਬਹੁਤੇ ਵੀਰਾਂ ਦੇ ਕਮੈਂਟ ਆਉਂਦੇ ਆ, ਸੋਹਣੇ ਪਸ਼ੂ ਹੁੰਦੇ ਆ, ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਹਿਸਾਬ ਨਾਲ ਜਾਇਜ਼ ਹੁੰਦਾ।
ਸੂਈਆਂ ਵੀ ਆਪਾਂ ਇਹੋ ਜਿਹੀਆਂ ਲੈ ਕੇ ਆਉਂਦੇ ਆ, ਜਿਸ ਤਰ੍ਹਾਂ ਮਰਜ਼ੀ ਵਾਹੋ ਤੇ ਜਿਸ ਤਰ੍ਹਾਂ ਮਰਜ਼ੀ ਚੋ।
ਬਿਲਕੁਲ ਬਿਲਕੁਲ ਹੈ।
ਆ ਵੇਖੋ,
ਆ ਗੁਰਲਾਲ ਕਹਿੰਦਾ ਵੀ ਸੱਜੇ ਖੱਬੇ ਪਾਸੇ ਬਹਿ ਕੇ ਤਾਂ ਬਹੁਤ ਚੋਂਦੇ ਆ, ਆਪਾਂ ਪਿਛਲੇ ਪਾਸੇ ਬਹਿ ਕੇ ਵੀ ਚੋਂਦੇ ਆ।
ਆ ਚੌਥੀ ਵਾਰ ਬਹਿ ਗਏ ਜੇ ਆਪਾਂ। ਹਾਂ ਹਾਂ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋ।
ਬਾਕੀ ਠੰਡਾ ਪਸ਼ੂ ਆ ਦੋਸਤੋ, ਜਿਹੜੇ ਬੰਨੇ ਆਂਦੇ ਨਾ ਭਾਵੇਂ ਥੱਲੇ ਲੰਮੇ ਪੈ ਕੇ ਚੋਈ ਜਾਓ, ਵੀ ਠੰਡੇ ਪਸ਼ੂ ਨੇ ਤਾਂ ਫਿਰ ਕੀ ਕਹਿਣਾ ਹੈ।
ਹਾਂ, ਇਹ ਉਹ ਗੱਲ ਜੇ ਲੰਮੇ ਪੈ ਕੇ ਚੋਣ ਵਾਲੀ।
ਕਈ ਨਾ ਰਾਹਗੀਰ ਇਦਾਂ ਹੁੰਦਾ ਵੀ ਮੰਨ ਲਾ ਕਈ ਵਾਰ ਡੰਗਰ ਬੱਚਾ ਬੁੱਚਾ ਤਾਂ ਠਾਂ ਜੇ ਨਾ, ਬੜਾ ਨਖਾਫਣਾ ਹੁੰਦਾ, ਬੜੇ ਪੰਗੇ ਕਰਾਉਂਦਾ, ਟੀਕਾ ਲਾ, ਵੰਗਾ ਲਾ, ਪਹਾੜਾ ਪਾ।
ਬਿਲਕੁਲ। ਹਾਂ।
ਇਹਨੂੰ ਇਹ ਆ ਵੀ ਜੋ ਵੀ ਭਾਵੇਂ ਮੰਨ ਲਓ ਕੱਲ ਨੂੰ ਆਪਾਂ ਨਹੀਂ ਕਹਿੰਦੇ ਕੋਈ ਬੱਚਾ ਵੀ ਤਾਂ ਠਾਂ ਜੇ, ਇਹਨੂੰ ਜਿੱਥੇ ਮਰਜ਼ੀ ਡੱਕ ਕੇ ਚੋ ਸਕਦੀ ਵੀ, ਆਨਲਾਈਨ ਜਿੱਥੇ ਮਰਜ਼ੀ ਦੀ ਚਵਾਈ ਹੋ ਸਕਦੀ।
ਹੂੰ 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 ਹੂੰ। ਬਿਲਕੁਲ।
ਹਾਂ, ਵੀ ਕਿਸੇ ਪੱਖੋਂ ਲਾਮਾ ਨਹੀਂ ਹੈਗਾ।
ਇਹ ਬਿਲਕੁਲ ਜੀ,
ਤੇ ਆਪਾਂ ਤਾਂ ਇਹ ਭੂੰਦ ਚਵਾਈ ਕਰਾ ਕੇ ਵਿਖਾਉਣ ਡਏ, ਹੋਰ ਨਹੀਂ, ਭਾਵੇਂ ਆਪਾਂ ਭਾਂਡੇ 'ਚ ਵੀ ਚੋ ਕੇ ਮੈਂ ਵਿਖਾ ਸਕਦੀ ਹਾਂ।
ਬਿਲਕੁਲ ਬਿਲਕੁਲ।
ਹਾਂ, ਉਹ ਹੱਥ ਮਾਰਦੇ ਸਾਰੀ ਤੁਹਾਡੇ ਸਾਹਮਣੇ ਕਹਿੰਦਾ ਡੰਡੇ ਵਾਂਗੂ ਹੋ ਗਈ ਥੱਲੇ।
ਸੋ ਬਿਲਕੁਲ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।